ਮੀਟਿੰਗ ਬੁਲਾਈ ਗਈ ਹੈ, ਇਹਦੇ ਬਾਰੇ ਜੇ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਬਹੁਤ ਸ਼ੁਕਰਨਵਾਜ਼ ਹਾਂ ਵੀ ਉਹਨਾਂ ਦੀ ਬਦੌਲਤ ਅੱਜ ਮੈਨੂੰ ਨੰਗਲ ਸ਼ਹਿਰ ਦੇ ਅਤੇ ਇੱਥੇ ਦੇ ਹਲਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਇਹਦੇ ਵਿੱਚ ਮੈਂ ਸਭ ਨੂੰ ਇੱਕ ਬੇਨਤੀ ਕਰਾਂਗਾ ਕਿ ਅੱਗੇ ਦੀਵਾਲੀ ਦਾ ਤਿਉਹਾਰ ਆ ਰਿਹਾ ਹੈਗਾ, ਉਹਦੇ ਵਿੱਚ ਆਪਾਂ ਆਪਣੀ ਸੇਫਟੀ ਨੂੰ ਵੀ ਮੁੱਖ ਰੱਖੀਏ ਅਤੇ ਆਪਣੇ ਪਰਿਵਾਰਾਂ ਨੂੰ ਵੀ ਮੁੱਖ ਰੱਖੀਏ। ਪਰਿਵਾਰਾਂ ਨੂੰ ਮੁੱਖ ਰੱਖਦੇ ਹੋਏ ਨਾਲੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇੱਕ ਆਪਣੇ ਪੰਜਾਬ ਦੇ ਵਿੱਚ ਬੜੀ ਮਾੜੀ ਅਲਾਮਤ ਚੱਲ ਰਹੀ ਸੀ, ਜਿਹਨੂੰ ਨਸ਼ੇ ਦੀ ਅਲਾਮਤ ਕਹਿੰਦੇ ਨੇ। ਉਹ ਸਾਡੀ ਸਰਕਾਰ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਉਹਨੂੰ ਮਿਟਾਉਣ 'ਤੇ ਲੱਗੀ ਹੋਈ ਹੈਗੀ ਹੈ। ਸਾਡਾ ਉਹਦੇ ਵਿੱਚ ਸਹਿਯੋਗ ਦਿਓ, ਸਹਿਯੋਗ ਦਿਓਗੇ ਤਾਂ ਆਪਾਂ ਰਲ ਮਿਲ ਕੇ ਵਧੀਆ ਤਰੀਕੇ ਕੰਮ ਕਰ ਸਕਾਂਗੇ। ਇੱਕ ਹੋਰ ਕਿਸੇ ਤੁਹਾਡੇ ਜ਼ਰੀਏ ਬੇਨਤੀ ਕਰਨੀ ਚਾਹੁੰਦਾ, ਇੱਕ ਪਰਾਲੀ ਦੀ ਅੱਗ ਜਿਹੜੀ ਲੱਗਦੀ ਹੈਗੀ ਆ, ਉਹਨੂੰ ਘੱਟ ਤੋਂ ਘੱਟ ਲਾਉਣ ਦੀ ਕੋਸ਼ਿਸ਼ ਕਰੋ। ਜਿੰਨਾ ਵਧੀਆ ਕਰਾਂਗੇ, ਉਨਾ ਹੀ ਸਾਡਾ ਵਾਤਾਵਰਨ ਸਾਫ਼ ਸੁਥਰਾ। Thank you.
Sir, ਇੱਕ ਦੀਵਾਲੀ ਦਾ ਤਿਉਹਾਰ ਆ ਗਿਆ, ਤਿਉਹਾਰਾਂ ਦਾ ਸੀਜ਼ਨ, ਇਹਨੂੰ ਲੈ ਕੇ ਦੜਾ ਸੱਟਾ ਜੂਏ 'ਚ ਬੜਾ ਵਾਧਾ ਹੁੰਦਾ ਹੈ। ਬੀਤੇ ਹੀ ਦਿਨੀ ਨੰਗਲ ਦੇ 14 ਨੌਜਵਾਨ ਹਿਮਾਚਲ ਪੁਲਿਸ ਚੱਕ ਕੇ ਲੈ ਗਈ ਸੀ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਮੇਰੀ ਉਹਨਾਂ ਨੂੰ ਚੇਤਾਵਨੀ ਹੈ ਜੀ ਵੀ ਜਾਂ ਤਾਂ ਇਹ ਮਾੜਾ ਕੰਮ ਛੱਡ ਦੇਣ ਤਾਂ ਜਾਂ ਏਰੀਆ ਛੱਡ ਦੇਣ।
ਇੱਕ ਸਰ, ਨੰਗਲ ਦੀ ਗੱਲ ਕਰੀਏ, BBMB area ਤੁਹਾਡੇ ਲਾਗੇ ਛਾਗੇ ਹੈ, ਇਹਨਾਂ ਦੇ ਬਹੁਤ ਜ਼ਿਆਦਾ ਖੰਡਰ ਕੁਆਟਰ ਹੈ, ਆਮ ਅਖਬਾਰਾਂ ਦੀਆਂ ਸੁਰਖੀਆਂ ਬਣਦੇ ਆ। ਇਹਨਾਂ ਵਿੱਚ ਜੋ ਚਿੱਟਾ ਤਸਕਰ ਹੈ, ਚਿੱਟਾ ਪੀਣੇ ਵਾਲੇ ਆ, ਉਹਨਾਂ ਲਈ ਇਹ ਬਹੁਤ ਵਧੀਆ ਵਰਦਾਨ ਅੱਡਾ ਸਾਬਤ ਹੋਏ। ਕੀ ਇਹਨੂੰ ਲੈ ਕੇ ਕਦੇ BBMB ਨਾਲ ਕਿਸੇ ਅਧਿਕਾਰੀ ਨਾਲ ਤਾਲਮੇਲ ਦੇ ਬਾਰੇ ਹੈ ਵਿਚਾਰ ਵਟਾਂਦਰਾ?
ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ ਵੀ ਮੈਨੂੰ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ, ਉਹ BBMB ਵਾਲੇ ਹੋਣ ਭਾਵੇਂ ਆਮ ਪਬਲਿਕ ਹੋਵੇ, ਮੈਂ ਸਾਰਿਆਂ ਨਾਲ ਵਾਰਤਾਲਾਪ ਕਰਕੇ, ਸਾਰਿਆਂ ਦੇ ਨਾਲ ਗੱਲਬਾਤ ਕਰਕੇ ਇਸ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ।
ਡਿਪਟੀ ਸਾਹਿਬ, ਇੱਕ ਵੱਡੀ ਸਮੱਸਿਆ ਹੈ, ਅੱਜ ਦੀ ਨਹੀਂ ਹੈ, ਕਾਫੀ ਲੰਬੇ
ਇਹਦੇ ਬਾਰੇ ਵੀ ਵਿਚਾਰ ਕਰਕੇ ਜੀ ਕੋਈ ਨਾ ਕੋਈ ਪਲਾਨ ਜਾਰੀ ਕਰਾਂਗੇ ਜੀ, ਜਿਹਦੇ ਤਹਿਤ ਆਪਾਂ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਆ ਉਹਨੂੰ ਅਲਰਟ ਕਰਕੇ ਇਹਨਾਂ ਦੇ ਚਲਾਨ ਵਗੈਰਾ ਕਰਕੇ ਜਾਂ ਹੋਰ ਵੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਇੱਕ ਸਰ, ਹੁੱਲੜਬਾਜ਼ਾਂ ਦੀ ਗੱਲ ਕਰੀਏ, ਬੁਲਟਾਂ ਦੇ ਪਟਾਕੇ ਆਮ ਸੁਣਨ ਨੂੰ ਮਿਲਦੇ ਕਾਲਜਾਂ ਮੂਹਰੇ, ਜਦੋਂ ਸਕੂਲਾਂ 'ਚ ਛੁੱਟੀ ਹੁੰਦੀ ਹੈ ਤਾਂ ਉਹ ਕਿਤੇ ਨਾ ਕਿਤੇ ਬੱਚੇ ਵੀ ਪਰੇਸ਼ਾਨ, ਉਹਨਾਂ ਦੇ ਮਾਪਿਆਂ ਦੇ ਪਰੇਸ਼ਾਨ। ਇਹਨਾਂ ਹੁੱਲੜਬਾਜ਼ਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਸਰ, ਬਾਈਕਾਂ ਦੇ ਪਟਾਕੇ ਬਹੁਤ ਵੱਜਦੇ ਆ।
ਔਰ ਬਿਨਾਂ ਨੰਬਰ ਪਲੇਟ ਤੋਂ ਕਾਫੀ ਮੋਟਰਸਾਈਕਲ ਹੈ।
ਇਹਨਾਂ ਦੇ ਖਿਲਾਫ ਹਰ ਤਰ੍ਹਾਂ ਦਾ ਮੁਨਾਸਿਬ ਐਕਸ਼ਨ ਲਿਆ ਜਾਏਗਾ।
ਇੱਕ ਸਰ, ਜਨਤਾ ਦੀ ਗੱਲ ਕਰੀਏ, ਜਨਤਾ 'ਚ ਵਿਸ਼ਵਾਸ ਕਿਤੇ ਨਾ ਕਿਤੇ ਮੁੱਢ ਤੋਂ ਉੱਠਦਾ ਜਾ ਰਿਹਾ ਪੰਜਾਬ ਪੁਲਿਸ ਦੇ ਪ੍ਰਤੀ, ਜੋ ਬਣਿਆ ਸੀਗਾ 2-3 ਸਾਲ ਪਹਿਲੇ ਵੀ ਪੁਲਿਸ ਨੂੰ ਦੱਸੋ, ਪਹਿਲੇ ਹੀ ਸਮਾਜ ਵਿਰੋਧੀ ਅਨਸਰ ਦੀ ਜਾਣਕਾਰੀ ਉਹਨੂੰ ਮਿਲ ਜਾਂਦੀ। ਇਹਦੇ ਲਈ ਕੋਈ ਤੁਸੀਂ ਮੋਬਾਈਲ ਨੰਬਰ ਜਨਤਕ ਕਰਨਾ ਚਾਹੋਗੇ ਜਾਂ ਕੁਛ?
ਇਹਦੇ ਲਈ ਮੈਂ ਜਨਤਾ ਨੂੰ ਸਾਰੇ ਨੂੰ, ਜਿੰਨੇ ਵੀ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੇਰਾ ਮੋਬਾਈਲ ਨੰਬਰ ਹੈ 9976600063। ਕਿਸੇ ਵੇਲੇ ਵੀ ਅੱਧੀ ਰਾਤ ਨੂੰ ਵੀ ਫੋਨ ਕਰੋਗੇ, ਤੁਹਾਡੀ ਮਦਦ ਲਈ ਕੋਈ ਨਾ ਕੋਈ ਪੁਲਿਸ ਮੁਲਾਜ਼ਮ ਤੁਹਾਡੇ ਮੂਹਰੇ ਖੜ੍ਹਾ ਹੋਊਗਾ। ਹਰ ਤਰ੍ਹਾਂ ਦੀ ਤੁਹਾਡੀ ਮਦਦ ਕੀਤੀ ਜਾਏਗੀ।
ਟ੍ਰੈਫਿਕ ਪੁਲਿਸ ਅੱਜ ਕੱਲ੍ਹ ਘੱਟ ਹੀ ਦਿਖਾਈ ਦਿੰਦੀ ਹੈ ਜੀ ਨੰਗਲ 'ਚ। ਦੀਵਾਲੀ ਹੈ, ਦੁਸਹਿਰਾ ਬੀਤਿਆ ਜੀ, ਜਾਮ ਲੱਗੇ ਰਹੇ ਸ਼ਹਿਰ ਦੇ ਵਿੱਚ। ਦੀਵਾਲੀ ਆ ਗਈ ਹੈ ਜੀ, ਤਿਉਹਾਰਾਂ ਦੇ ਚੱਲਦੇ ਸੜਕਾਂ ਤੱਕ ਕਰਾਊਡ ਆ ਗਿਆ ਜੀ। ਉਹਦੇ ਸੰਬੰਧ ਦੇ ਵਿੱਚ ਕੋਈ ਰੂਟ ਪਲਾਨ ਜਾਂ ਕੋਈ ਇਸ ਤਰ੍ਹਾਂ ਦਾ ਟ੍ਰੈਫਿਕ ਵਿਵਸਥਾ ਕੀਤੀ ਜਾਏਗੀ ਇਸ ਵਾਰ?
ਜਲਦੀ ਕੀਤੀ ਜਾਏਗੀ, ਤਾਂ ਤੁਹਾਡੇ ਨਾਲ ਉਜਾਗਰ ਵੀ ਕੀਤੀ।